ਗੁਰੂ ਦਾ ਸਿੱਖ ਕਦੇ ਕਿਸੇ ਦਾ ਮਾੜਾ ਨਹੀਂ ਚਾਹੁੰਦਾਗਾ। ਸਰਬੱਤ ਦੇ ਭਲੇ ਦੀ ਗੱਲ ਕਰਨਾ ਸਿੱਖ ਦਾ ਪਹਿਲਾ ਫਰਜ਼ ਆ। ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਤੇ ਸਿਰ ਇਹਨਾਂ ਦਾ ਆਪਣੇ ਗੁਰੂ ਦੇ ਅੱਗੇ ਝੁਕਦਾ। ਪਿੰਡਾਂ ਸ਼ਹਿਰਾਂ ਦੇ ਵਿੱਚ ਸਿੱਖ, ਹਿੰਦੂ, ਮੁਸਲਿਮ ਭਾਈਚਾਰਾ ਇੱਕ ਦੂਜੇ ਦੇ ਨਾਲ ਮਿਲ ਜੁਲ ਕੇ ਰਹਿੰਦੇ ਆ ਤੇ ਉਹਨਾਂ ਵਿੱਚ ਕੋਈ ਨਫ਼ਰਤ ਨਹੀਂ। ਭਾਈ ਜਗਰਾਜ ਸਿੰਘ ਤੂਫਾਨ ਖਾੜਕੂ ਲਹਿਰ ਦੇ ਵਿੱਚ ਸ਼ਹੀਦ ਕਰ ਦਿੱਤੇ ਜਾਂਦੇ ਆ ਤੇ ਉਹਨਾਂ ਦੇ ਸੰਸਕਾਰ ਤੇ ਸਭ ਤੋਂ ਵੱਧ ਹਿੰਦੂ ਕਮਿਊਨਿਟੀ ਰੋਈ ਸੀ ਕਿ ਸਾਡਾ ਮਸੀਹਾ ਚਲਾ ਗਿਆ, ਕਿਉਂਕਿ ਹਰ ਇੱਕ ਗਰੀਬ ਵਰਗ ਦੇ ਲਈ ਉਹਨਾਂ ਨੇ ਆਵਾਜ਼ ਉਠਾਈ ਸੀ। ਸਿੱਖ ਹਮੇਸ਼ਾ ਮਾੜੇ ਸਿਸਟਮ ਦੇ ਵਿਰੁੱਧ ਆਵਾਜ਼ ਉਠਾਉਂਦਾ, ਚਾਹੇ ਉਹ ਕੋਈ ਵੀ ਹੋਵੇ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਸਿੱਖਾਂ ਨੇ ਹਮੇਸ਼ਾ ਮਾੜੇ ਸਿਸਟਮ ਤੇ ਝੂਠ ਦੇ ਬੋਲਬਾਲੇ ਦੇ ਵਿਰੁੱਧ ਆਵਾਜ਼ ਉਠਾਈ ਆ। ਕਦੇ ਵੀ ਇਹ ਨਫ਼ਰਤ ਨਾ ਫੈਲਾਇਆ ਕਰੋ ਕਿ ਸਿੱਖ ਅੱਤਵਾਦੀ ਆ, ਸਿੱਖ ਵੱਖਵਾਦੀ ਆ। ਸਿੱਖ ਕਦੇ ਅੱਤਵਾਦੀ ਨਹੀਂ। ਸਿੱਖ ਹਮੇਸ਼ਾ ਹੱਕਾਂ ਦੀ ਗੱਲ ਕਰਦਾ ਤੇ ਉਹ ਆਪਣੇ ਵੀ ਹੱਕਾਂ ਦੀ ਗੱਲ ਕਰਦਾ ਜਦੋਂ ਉਹਦੇ ਹੱਕਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ। ਤੇ ਕਦੇ ਵੀ ਸਿੱਖ ਕਿਸੇ ਦਾ ਵੈਰੀ ਨਹੀਂ ਹੋਇਆਗਾ, ਕਿਉਂਕਿ ਇਸ ਸ੍ਰਿਸ਼ਟੀ ਦੇ ਉੱਤੇ ਹਰ ਇੱਕ ਦੀ ਸੇਵਾ ਕਰਨਾ ਸਿੱਖ ਦਾ ਪਹਿਲਾ ਕਰਮ ਆ। ਇਹਨੇ ਤਾਂ ਜੰਗਾਂ ਦੇ ਵਿੱਚ ਵੀ ਭਾਈ ਕਨ੍ਹਈਆ ਜੀ ਵਰਗਿਆਂ ਨੇ ਮੁਗਲਾਂ ਨੂੰ ਮਸ਼ਕਾਂ ਦੇ ਨਾਲ ਪਾਣੀ ਪਿਆਇਆ, ਤੇ ਸਿੱਖ ਕਿਸੇ ਦਾ ਵੈਰੀ ਕਿਵੇਂ ਹੋ ਜਾਊਗਾ ਜਿਨ੍ਹਾਂ ਦੇ